ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ 37ਵੀਂ ਪੌੜੀ ਦੇ ਦੋ ਪਾਰਟ ਪਹਿਲਾਂ ਬਣਾ ਚੁੱਕੇ ਹਾਂ ਤੇ ਤੀਜਾ ਪਾਰਟ ਹੈ ਜਿਹੜਾ, ਕਿਉਂਕਿ ਪੌੜੀ ਲੰਬੀ ਸੀ ਤੇ ਵਿਚਾਰ ਵੀ ਇਹਦੇ ਉੱਤੇ ਕਰਨੀ ਜ਼ਰੂਰੀ ਬਣਦੀ ਹੈ ਤਾਂ ਕਿ ਖੁੱਲ੍ਹ ਕੇ ਵਿਚਾਰ ਹੋ ਸਕੇ। ਤੇ ਦੋ ਪਾਰਟ ਆਪਾਂ ਬਣਾ ਤੇ, ਤੀਜਾ ਪਾਰਟ ਜਿਹੜਾ ਆਪਾਂ ਅੱਜ ਬਣਾ ਰਹੇ ਹਾਂ, ਹੁਣ ਬਣਾ ਰਹੇ ਹਾਂ। ਤਿੱਥੈ ਖੰਡ ਮੰਡਲ ਬ੍ਰਹਮੰਡ, ਤਿੱਥੈ ਖੰਡ ਮੰਡਲ ਬਰਭੰਡ। ਬਰਭੰਡ ਦਾ ਅਰਥ ਵੀ ਬ੍ਰਹਮੰਡ ਹੁੰਦਾ ਹੈ। ਉਸ ਅਵਸਥਾ ਦੇ ਵਿੱਚ ਕੀ ਹੁੰਦਾ ਹੈ, ਉਹਨਾਂ ਨੂੰ ਖੰਡ ਮੰਡਲ ਬ੍ਰਹਮੰਡ ਹੈ ਜਿਹੜਾ, ਉਹਦੀ ਸੋਝੀ ਹੋ ਜਾਂਦੀ ਹੈ, ਏਡੀ ਵੱਡੀ ਉੱਚੀ ਅਵਸਥਾ ਹੋ ਜਾਂਦੀ ਹੈ। ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ, ਗੁਰਮੁਖ ਹੋਏ ਲਖਾਵੈ। ਤੇ ਜੇ ਕੋ ਕਥੈ ਤਾਂ ਅੰਤ ਨਾ ਅੰਤ, ਜੇ ਕੋਈ ਕਥਨਾ ਚਾਹੇ, ਭਾਵ ਵੀ ਬਿਆਨ ਕਰਨਾ ਚਾਹੇ, ਤਾਂ ਉਸ ਦਾ ਅੰਤ ਨਹੀਂ ਪਾਇਆ ਜਾ ਸਕਦਾ। ਐਸੀ ਅਵਸਥਾ ਦੇ ਮਾਲਕ ਹੋ ਜਾਂਦੇ ਆ। ਅਕਾਲ ਪੁਰਖ ਜਦੋਂ ਸੱਚ ਆ ਜਿਹੜਾ ਉਹਦੇ ਹਿਰਦੇ ਦੇ ਵਿੱਚ ਵਸ ਜਾਂਦਾ, ਫਿਰ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹਦੀ ਵਿਚਾਰ ਦਾ, ਉਹਨਾਂ ਦੀਆਂ ਗੱਲਾਂ ਦਾ, ਉਹਨਾਂ ਦੇ ਜਗ੍ਹਾ ਦਾ, ਹਰ ਜਗ੍ਹਾ ਦੇ ਉੱਤੇ ਉਹਨਾਂ ਨੂੰ ਰੱਬ ਦਿਸਣ ਲੱਗ ਜਾਂਦਾ। ਤਿੱਥੈ ਲੋਅ ਲੋਅ ਆਕਾਰ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਭਵਨਾਂ ਦੇ ਉੱਤੇ ਜਿੰਨੇ ਵੀ ਆਕਾਰ ਨੇ, ਸਾਰਿਆਂ ਦੇ ਉੱਤੇ ਆਪੋ ਆਪਣਾ ਇੱਕ ਪਰਮਾਤਮਾ ਐਸਾ ਹੈ। ਦੋ ਤਰ੍ਹਾਂ ਦੀ ਜਿਹੜੀ ਸਾਡੀ ਸ੍ਰਿਸ਼ਟੀ ਹੈ, ਇੱਕ ਤਾਂ ਸਾਡਾ ਸਰੀਰ ਹੈ ਜਿਹਦਾ ਕਰਤਾ ਆ ਸਾਡੀ ਬੁੱਧੀ ਹੈ। ਇੱਕ ਕਰਤਾ ਜਿਹੜਾ ਸਾਰੀ ਸ੍ਰਿਸ਼ਟੀ ਦਾ, ਗੁਰਬਾਣੀ ਵਿੱਚ ਮੂਲ ਮੰਤਰ ਦੇ ਵਿੱਚ ਲਿਖਿਆ ਹੈ, ਅਟਲ ਹੁਕਮ ਸਿਧਾਂਤ ਰੂਪ ਨਿਯਮ ਰੱਬ, ਇੱਕ ਕਰਤਾ ਉਹ ਹੈ। ਉਸ ਕਰਤੇ ਦੇ ਵਿੱਚ ਅਸੀਂ ਸ੍ਰਿਸ਼ਟੀ ਬਣਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਸਾਡੀ ਸ੍ਰਿਸ਼ਟੀ, ਸਰੀਰ ਰੂਪੀ ਸ੍ਰਿਸ਼ਟੀ ਹੈ, ਇਹਦਾ ਜਿਹੜਾ ਕਰਤਾ ਹੈ, ਇਹ ਸਾਡੀ ਬੁੱਧੀ ਹੈ। ਇਹਦੇ ਮੁਤਾਬਕ ਜਿਹੜਾ ਸਾਡਾ ਲੇਖ ਲਿਖਿਆ ਜਾਂਦਾ, ਲੇਖ ਨਾ ਮਿਟਈ ਸਖੀ ਜੋ ਲਿਖਿਆ ਕਰਤਾਰ। ਜਿਹੜਾ ਇੱਥੋਂ ਲੇਖ ਲਿਖੇ ਜਾਂਦੇ ਨੇ, ਉਹ ਮਿਟਦੇ ਨਹੀਂ ਹੈਗੇ ਤੇ ਉਹਦਾ ਸਾਨੂੰ ਡੰਡ ਸਜ਼ਾ ਭੁਗਤਣੀ ਪੈਣੀ ਹੀ ਪੈਣੀ ਹੈ। ਇਸ ਕਰਕੇ ਮੇਰੀਏ ਜਿੰਦੇ, ਮਾੜਾ ਕੰਮ ਕਰਨ ਤੋਂ ਪਹਿਲਾਂ 100 ਵਾਰੀ ਸੋਚੀਂ। ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਇੱਥੋਂ ਜਿਵੇਂ ਜਿਵੇਂ ਹੁਕਮ ਹੁੰਦਾ ਹੈ, ਉਸੇ ਤਰ੍ਹਾਂ ਹੱਥ ਪੈਰ, ਸਾਡੇ ਕਰਮ ਇੰਦਰੇ, ਗਿਆਨ ਇੰਦਰੇ ਉਹ ਕਾਰ ਕਰਦੇ ਨੇ। ਜੇ ਇੱਥੇ ਮਾੜੀ ਸੋਚ ਬੈਠੀ ਹੈ, ਤਾਂ ਜਿਹੜੇ ਸਾਡੇ ਕਰਮ ਇੰਦਰੇ, ਗਿਆਨ ਇੰਦਰੇ, ਹੱਥ ਪੈਰ, ਅੱਖਾਂ, ਨੱਕ, ਮੂੰਹ, ਉਹ ਸਾਰਾ ਗੰਦ ਬੋਲਣਗੇ। ਜੇ ਸਾਡੇ ਇੱਥੇ ਸੱਚ ਬੈਠਾ ਹੈ, ਤਾਂ ਨਿਰੰਕਾਰ ਵਸਿਆ ਹੋਇਆ ਹੈ, ਸ੍ਰੀ ਸੱਚਖੰਡ ਹੈ, ਤਾਂ ਉਹ ਸਾਰੇ ਗਿਆਨ ਇੰਦਰੇ ਕੰਟਰੋਲ ਦੇ ਵਿੱਚ ਹੋਣਗੇ ਤੇ ਇਦਾਂ ਦਾ ਕੋਈ ਵੀ ਆਪਣੀ ਮਰਜ਼ੀ ਦੇ ਨਾਲ।